ਕਰੋ ਜੀ ਚੈੱਕ, ਇਹ ਉਹੀ ਕਣਕ ਆ ਜਿਹੜੀ ਆਪਾਂ ਨੇ 31 ਅਕਤੂਬਰ ਨੂੰ ਬੀਜੀ ਸੀਗੀ। ਔਰ ਮੈਂ ਪਹਿਲਾਂ ਵੀਡੀਓ ਵੀ ਪਾਈ ਸੀਗੀ ਹਫ਼ਤੇ ਬਾਅਦ, ਹਨਾ, ਕਿਵੇਂ ਖੇਤ 31 ਤਰੀਕ ਦੀ ਬੀਜੀ ਹੋਈ ਕਣਕ ਆ ਸਾਰੀ ਇਹ। ਖਾਲੀ ਸੀਗਾ, ਦੇਖਣ ਨੂੰ ਜੀ ਨਹੀਂ ਸੀ ਕਰਦਾ। ਅੱਜ ਹੋ ਗਿਆ ਜੀ 24 ਦਸੰਬਰ। ਕਰੋ ਜੀ ਚੈੱਕ, ਇਹ ਉਹੀ ਕਣਕ ਆ, ਦੇਖੋ। ਦੇਖੋ ਕਿਵੇਂ ਬੂਝਾ ਮਾਰਿਆ ਹਨਾ, ਪੂਰਾ ਭਰ ਗਿਆ ਨਾ ਖੇਤ। ਆਹ ਤਾਂ ਆਪਾਂ ਨੇ ਉਹ ਕਰੀ ਹੋਈ ਆ, ਟੌਪਿਕ ਸਪਰੇਅ ਕਰੀ ਆ ਗੁੱਲੀ ਡੰਡੇ ਵਾਲੀ, ਤਾਂ ਮੱਚੇ ਹੋਏ ਆ ਥੋੜ੍ਹੇ ਬਹੁਤੇ ਪੱਤੇ ਇਹ। ਮੈਂ ਜਿਵੇਂ ਹੈ ਨਾ ਕਿਹਾ ਸੀਗਾ ਵੀ ਨਾ ਵਾਹੋ ਖੇਤ, ਜਿਹੜੇ ਕਾਹਲੀ ਕਰਦੇ ਸੀ ਹੈ ਨਾ, ਦੇਖੋ ਰਿਜ਼ਲਟ, ਕਿੰਨੀ ਵਧੀਆ ਕਣਕ ਜੰਮੀ ਆ ਜੀ ਇਹ ਸਾਰੇ ਹੀ ਖੇਤ। ਕਰੋ ਜੀ ਚੈੱਕ। ਆਹ ਇੱਧਰ ਵਾਲੀ ਵੀ ਆ ਜੀ, ਇਹ ਹੈਗੀ ਆ 5 ਨਵੰਬਰ ਦੀ ਬੀਜੀ ਹੋਈ ਜੀ। ਆਹ 31 ਸਤੰਬਰ ਦੀ ਆ, ਅਕਤੂਬਰ ਦੀ ਆ ਜੀ। ਬਹੁਤ ਵਧੀਆ ਉਹ ਹੋਈ ਆ ਜੀ ਗਰੋਥ। ਬਸ ਅੱਜ ਆਪਾਂ ਨੇ ਤਿੰਨ ਯੂਰੀਏ ਪੂਰੇ ਪਾਤੇ ਆ ਜੀ, ਫਾਈਨਲ ਹੋ ਗਿਆ। ਠੀਕ ਆ ਜੀ, ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ 'ਚ।